ਸੁੱਖੀ ਰੰਧਾਵਾ ਇੱਕ ਹੋਮ ਮਿਨਿਸਟਰ ਨਹੀਂ, ਗੁੰਡਿਆਂ ਦਾ ਮਿਨਿਸਟਰ ਹੈ, ਜਿੰਨੇ ਧੱਕੇ, ਕਬਜ਼ੇ, ਝੂਠੇ ਕੇਸ, ਇਹਨੇ ਮਰਡਰ ਵੀ ਕਰਾਏ ਹੈ। ਐ ਜਿਹਾ ਹੋਮ ਮਿਨਿਸਟਰ ਜਿਹੜਾ ਮਰਡਰ ਕਰਾਏ ਆਪ, ਜਿਹਦੇ ਹੱਥ ਹੋਏ, ਇਹ ਤੋਂ ਮਾੜਾ ਬੰਦਾ ਨਹੀਂ ਹੋ ਸਕਦਾ। ਇਹਦੇ ਇਹਦੇ ਜਿੰਨੇ ਇਹਨੇ ਮਰਡਰ ਕੀਤੇ ਆ, ਕਰਵਾਏ ਆ, ਧੱਕੇ ਕੀਤੇ, ਕਬਜ਼ੇ ਕੀਤੇ ਆ, ਝੂਠੇ ਕੇਸ ਕੀਤੇ ਆ, ਸਾਰਿਆਂ ਦੀ ਇਨਕੁਆਇਰੀ ਹੋਊਗੀ। ਤੇ ਜਿਹੜੇ ਨੇ ਘੁਟਾਲੇ ਸੀਡ ਸਕੈਮ ਤੋਂ ਲੈ ਕੇ ਇਹਨੇ ਹਰ ਚੀਜ਼ 'ਚ ਪੈਸਾ ਇਕੱਠਾ ਕੀਤਾ, ਇੱਕ ਇੱਕ ਚੀਜ਼ ਦੀ ਇਨਕੁਆਇਰੀ ਹੋ ਗਈ। ਇਹਨੇ ਇਹਦੇ ਹੋਮ ਮਿਨਿਸਟਰ ਦੇ ਇਕੱਲੇ ਵੀਹ ਦਿਨ ਰਹਿ ਗਏ, ਫਿਰ ਜਿਹੜਾ ਜੇਲ੍ਹ ਮਿਨਿਸਟਰ ਹੈ ਉਸੇ ਜੇਲ੍ਹ 'ਚ ਜਾਊਗਾ ਜਿੱਥੇ ਇਹਨੇ ਇੰਨਾ ਗੰਦ ਪਾਇਆ, ਗੈਂਗਸਟਰਾਂ ਨੂੰ ਪਾਲਿਆ ਇਹਨੇ ਜੇਲ੍ਹ 'ਚ। ਇਹ ਤੋਂ ਮਾੜੀ ਗੱਲ ਕੀ ਹੋ ਸਕਦਾ ਕਿ ਹੋਮ ਮਿਨਿਸਟਰ ਸੂਬੇ ਦਾ ਗੈਂਗਸਟਰਾਂ ਨੂੰ ਜੇਲ੍ਹਾਂ 'ਚ ਪਾਲੇ ਤੇ ਉਹ ਗੈਂਗਸਟਰ ਪੂਰੇ ਪੰਜਾਬ 'ਚ ਫਿਰੌਤੀਆਂ ਲੈਣ। ਰਿਜ਼ਲਟ ਬੜੇ ਕਲੀਅਰ ਹੈ, ਪੰਜਾਬ ਦੀ ਜਨਤਾ ਨੇ ਬੜਾ ਕਲੀਅਰ ਵਰਡਿਕਟ ਦੇਣਾ ਹੈ। ਮੋਗਾ ਰੈਲੀ ਇੱਕ ਇੱਕ ਸ਼ੁਰੂਆਤ ਹੈ, ਇੱਕ ਤੂਫਾਨ ਦੀ ਸ਼ੁਰੂਆਤ ਹੈ। ਐਜਾ ਵੱਡਾ ਤੂਫਾਨ ਖੜਾ ਹੋਇਆ। ਅੱਜ ਹੀ ਦੇਖੋ ਤੁਸੀਂ ਡੇਰਾ ਬਾਬਾ ਨਾਨਕ ਆਏ ਹੈ। ਮੈਂ ਰਵੀ ਕਰਨ ਤੇ ਖੁਸ਼ਹਾਲਪੁਰ ਤੇ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ। ਐਡਾ ਵੱਡਾ ਮੋਟਰਸਾਈਕਲ ਦਾ ਰੋਡ ਸ਼ੋਅ ਅੱਜ ਤੱਕ ਨਹੀਂ, ਮੈਂ ਸੱਠ ਹਲਕਿਆਂ ਜਾ ਕੇ ਆਇਆ, ਐਡਾ ਵੱਡਾ ਨਹੀਂ ਹੋਇਆ ਜਿੰਨਾ ਇੱਥੇ ਹੈ। ਜਿੱਥੇ ਗ੍ਰਹਿ ਮੰਤਰੀ ਦਾ ਗੁੰਡਾਗਰਦੀ ਹੈ ਉੱਥੇ ਹੋਇਆ। ਆਹ ਕਲੀਅਰ ਸਬੂਤ ਹੈ ਕਿ ਲੋਕੀ ਬਦਲਾਅ ਚਾਹੁੰਦੇ ਆ, ਤਾਂ ਬਦਲਾਅ ਵੀ ਉਹ ਚਾਹੁੰਦੇ ਆ ਕਿ ਉਹ ਆਪਣੀ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆਏ।
ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਤੋਂ ਬਸਪਾ ਅਤੇ ਸ਼੍ਰੋਮਣੀ ਅਕਾਲੀ ਦਲ ਗਠਬੰਧਨ ਦੇ ਉਮੀਦਵਾਰ ਰਵੀਕਰਨ ਸਿੰਘ ਕਾਹਲੋਂ ਦੇ ਹੱਕ ਵਿੱਚ ਚੋਣ ਰੈਲੀ ਕਰਨ ਦੇ ਲਈ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਵਿਖੇ ਪਹੁੰਚੇ, ਜਿੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਉਪ ਮੁੱਖ ਮੰਤਰੀ ਰੰਧਾਵਾ ਨੂੰ ਕਿਹਾ ਕਿ ਉਹ ਇੱਕ ਗੁੰਡਾ ਹੈ ਅਤੇ ਉਹਨਾਂ ਨੇ ਗੈਂਗਸਟਰਾਂ ਨੂੰ ਵਧਾਵਾ ਦਿੱਤਾ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਇੱਥੇ ਤੱਕ ਕਿ ਕਤਲ ਵੀ ਕਰਵਾਏ ਨੇ। ਅਕਾਲੀ ਦਲ ਦੀ ਸਰਕਾਰ ਆਉਣ ਤੇ ਇਹਨਾਂ ਦਾ ਹਿਸਾਬ ਲਿਆ ਜਾਵੇਗਾ ਤੇ ਇਸ ਜੇਲ੍ਹ ਮੰਤਰੀ ਨੂੰ ਜੇਲ੍ਹ ਦੇ ਵਿੱਚ ਪਾਵਾਂਗੇ। ਤੇ ਬੇਅਦਬੀ ਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਦੀ ਹੋਈ ਬੇਅਦਬੀ ਮਾਮਲੇ ਦੇ ਵਿੱਚ ਜਿਸ ਜਿਸ ਨੇ ਵੀ ਸਿਆਸਤ ਕੀਤੀ ਹੈ, ਉਸ ਦਾ ਕੁਝ ਵੀ ਨਹੀਂ ਰਹਿਣਾ। ਜਿਵੇਂ ਕਿ ਕੈਪਟਨ ਅਮਰਿੰਦਰ ਸਿੰਘ ਦਾ ਹਾਲ ਹੋਇਆ ਹੈ, ਐਵੇਂ ਹੀ ਨਵਜੋਤ ਸਿੰਘ ਸਿੱਧੂ ਅਤੇ ਰੰਧਾਵਾ ਦਾ ਵੀ ਹੋਵੇਗਾ। ਇਸ ਦੌਰਾਨ ਉਹਨਾਂ ਇਹ ਵੀ ਕਿਹਾ ਕਿ ਪੁਲਿਸ ਝੂਠੀ ਰਿਪੋਰਟ ਬਣਾਉਣ ਦਾ ਦਬਾਅ ਬਣਾਉਂਦੀ ਰਹਿੰਦੀ ਹੈ, ਇਸ ਦੇ ਲਈ ਸਾਰੇ ਅਫਸਰ ਛੁੱਟੀ ਲੈ ਕੇ ਚਲੇ ਜਾਂਦੇ ਹਨ। ਉਹਨਾਂ ਨੇ ਕਿਹਾ ਕਿ ਇਸ ਵਾਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਸਪਾ ਗਠਬੰਧਨ ਦੀ ਸਰਕਾਰ ਪੰਜਾਬ ਦੇ ਵਿੱਚ ਜ਼ਰੂਰ ਬਣੇਗੀ।
ਮੈਂ ਖੁਸ਼ਹਾਲਪੁਰ ਸਾਹਿਬ ਦੇ ਘਰੇ ਹੁਣੀ ਬ੍ਰੇਕਫਾਸਟ ਤੇ ਇੱਥੇ ਆਇਆ। ਖੁਸ਼ਹਾਲਪੁਰ ਸਾਹਿਬ ਨਾਲ ਮੇਰਾ ਬਹੁਤ ਭਰਾਵਾਂ ਵਾਂਗੂ ਸੰਬੰਧ ਹੈ, ਬਹੁਤ ਪੁਰਾਣਾ ਸੰਬੰਧ ਹੈ।
ਤੇ ਇੱਥੋਂ ਡੇਰਾ ਬਾਬਾ ਨਾਨਕ ਤੋਂ ਇਹਨਾਂ ਨੇ ਵੀ ਕਾਫੀ ਸੇਵਾ ਕੀਤੀ, ਪਰ ਐਤਕੀਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਮੈਂ ਅਸੀਂ ਰਵੀ ਕਰਨ ਕਾਹਲੋਂ ਸਾਹਿਬ ਨੂੰ ਟਿਕਟ ਦੇਣਾ ਚਾਹੁੰਦੇ ਹਾਂ। ਤੇ ਮੈਂ ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਖੁਸ਼ਾਲਪੁਰ ਸਾਹਿਬ ਨੇ ਇੱਕ ਵਾਰ ਵੀ ਨਾਰਾਜ਼ਗੀ ਜ਼ਾਹਿਰ ਨਹੀਂ ਕੀਤੀ। ਮੈਨੂੰ ਆ ਕੇ ਕਹਿੰਦੇ ਜੋ ਤੁਹਾਡਾ ਹੁਕਮ। ਦੇਖੋ, ਪਾਰਟੀ ਦਾ ਵਫਾਦਾਰ ਉਹ ਹੁੰਦਾ ਜਿਹੜਾ ਪਾਰਟੀ ਦੀ ਪ੍ਰਧਾਨ ਦੀ ਜੋ ਹੁਕਮ ਹੋਏ ਉਹ ਨਾਲ ਦੇ ਨਾਲ ਪ੍ਰਵਾਨ ਕਰੇ। ਸੋ ਮੈਨੂੰ ਮੈਂ ਕਹਿ ਸਕਦਾ ਕਿ ਮੇਰੇ ਜਿਵੇਂ ਜਿਵੇਂ ਉਹਨੇ ਪੂਰਾ ਮੇਰਾ ਮਾਣ ਰੱਖਿਆ ਤੇ ਮੈਂ ਮੈਂ ਕਿਹਾ ਤੁਹਾਡੇ ਘਰੇ ਆਉਂਗਾ। ਤੇ ਅੱਜ ਮੈਂ ਆ ਵੀ ਕਹਿਣਾ ਚਾਹੁੰਦਾ, ਖੁਸ਼ਾਲਪੁਰ ਸਾਹਿਬ ਨੂੰ ਅਸੀਂ ਪਾਰਟੀ ਦਾ ਜਨਰਲ ਸੈਕਟਰੀ ਵੀ ਬਣਾ ਰਹੇ ਹਾਂ ਤੇ
ਬੋਲੇ ਸੋ ਨਿਹਾਲ।
ਤੇ ਸਰਕਾਰ ਵਿੱਚ ਐਜੀ ਪੋਜੀਸ਼ਨ ਦੇਵਾਂਗੇ ਤੇ ਇਹਨਾਂ ਨੂੰ ਵੀ ਨਜ਼ਾਰਾ ਆ ਜਾਊਗਾ ਕੰਮ ਕਰਨ ਦਾ ਤੇ ਉਹਨਾਂ ਦੇ ਵਰਕਰਾਂ ਨੂੰ ਵੀ ਆ ਜਾਊਗਾ।
ਬੋਲੇ ਸੋ ਨਿਹਾਲ।
ਦੇਖੋ, ਇੱਥੇ ਜਿੰਦਾਬਾਦ, ਜਿੰਦਾਬਾਦ। ਇੱਥੇ ਗੁੰਡਾਗਰਦੀ ਦਾ ਰਾਜ ਚੱਲ ਰਿਹਾ ਪਿਛਲੇ ਪੰਜ ਸਾਲ। ਸੁੱਖੀ ਰੰਧਾਵਾ ਇੱਕ ਹੋਮ ਮਿਨਿਸਟਰ ਨਹੀਂ, ਗੁੰਡਿਆਂ ਦਾ ਮਿਨਿਸਟਰ ਹੈ, ਜਿੰਨੇ ਧੱਕੇ, ਕਬਜ਼ੇ, ਝੂਠੇ ਕੇਸ, ਇਹਨੇ ਮਰਡਰ ਵੀ ਕਰਾਏ ਹੈ। ਐ ਜਿਹਾ ਹੋਮ ਮਿਨਿਸਟਰ ਜਿਹੜਾ ਮਰਡਰ ਕਰਾਏ ਆਪ, ਜਿਹਦੇ ਹੱਥ ਹੋਏ, ਇਹ ਤੋਂ ਮਾੜਾ ਬੰਦਾ ਨਹੀਂ ਹੋ ਸਕਦਾ। ਤੋ ਮੈਂ ਇੰਨਾ ਕਹਿਣਾ ਚਾਹਣਾ, ਮੈਂ ਬਹੁਤ ਅੱਜ ਘੁੰਮਿਆ, ਜਾਣਾ ਵੀ ਹੈ, ਪਹਿਲੇ ਵੀ ਮੇਰੇ ਕੋਲ ਰਿਪੋਰਟਾਂ ਆਉਂਦੀਆਂ ਕਿ ਇਹਦੇ ਇਹਦੇ ਜਿੰਨੇ ਇਹਨੇ ਮਰਡਰ ਕੀਤੇ ਆ, ਕਰਵਾਏ ਆ, ਧੱਕੇ ਕੀਤੇ, ਕਬਜ਼ੇ ਕੀਤੇ ਆ, ਝੂਠੇ ਕੇਸ ਕੀਤੇ ਆ, ਸਾਰਿਆਂ ਦੀ ਇਨਕੁਆਇਰੀ ਹੋਊਗੀ। ਤੇ ਜਿਹੜੇ ਨੇ ਘੁਟਾਲੇ ਸੀਡ ਸਕੈਮ ਤੋਂ ਲੈ ਕੇ ਇਹਨੇ ਹਰ ਚੀਜ਼ 'ਚ ਪੈਸਾ ਇਕੱਠਾ ਕੀਤਾ, ਇੱਕ ਇੱਕ ਚੀਜ਼ ਦੀ ਇਨਕੁਆਇਰੀ ਹੋ ਗਈ। ਇਹਨੇ ਇਹਦੇ ਹੋਮ ਮਿਨਿਸਟਰ ਦੇ ਇਕੱਲੇ ਵੀਹ ਦਿਨ ਰਹਿ ਗਏ, ਫਿਰ ਜਿਹੜਾ ਜੇਲ੍ਹ ਮਿਨਿਸਟਰ ਹੈ ਉਸੇ ਜੇਲ੍ਹ 'ਚ ਜਾਊਗਾ ਜਿੱਥੇ ਇਹਨੇ ਇੰਨਾ ਗੰਦ ਪਾਇਆ, ਗੈਂਗਸਟਰਾਂ ਨੂੰ ਪਾਲਿਆ ਇਹਨੇ ਜੇਲ੍ਹ 'ਚ। ਇਹ ਤੋਂ ਮਾੜੀ ਗੱਲ ਕੀ ਹੋ ਸਕਦਾ ਕਿ ਹੋਮ ਮਿਨਿਸਟਰ ਸੂਬੇ ਦਾ ਗੈਂਗਸਟਰਾਂ ਨੂੰ ਜੇਲ੍ਹਾਂ 'ਚ ਪਾਲੇ ਤੇ ਉਹ ਗੈਂਗਸਟਰ ਪੂਰੇ ਪੰਜਾਬ 'ਚ ਫਰੌਤੀਆਂ ਲੈਣ, ਕਿਉਂਕਿ ਉਹਨਾਂ ਨੂੰ ਹੋਮ ਮਿਨਿਸਟਰ ਦੀ ਸ਼ਹਿ ਹੈ। ਇਹ ਤੋਂ ਮਾੜਾ ਗੁੰਡਾਗਰਦੀ ਦਾ ਰਾਜ ਅੱਜ ਤੱਕ ਨਹੀਂ ਦੇਖਿਆ। ਤੇ ਪੰਜਾਬ ਡੇਰਾ ਬਾਬਾ ਨਾਨਕ ਦੇ ਹਲਕੇ ਦੇ ਲੋਕ ਐਤਕੀਂ ਪੂਰਾ ਸਬਕ ਸਿਖਾਉਣਗੇ। ਮੈਨੂੰ ਲੱਗਦਾ ਇਹਦੀ ਜ਼ਮਾਨਤ ਬਚਾ ਜੇ ਤਾਂ ਬਹੁਤ ਵੱਡੀ ਗੱਲ ਹੋਊਗੀ।
ਬੋਲੇ ਸੋ ਨਿਹਾਲ।
ਰਿਜ਼ਲਟ ਬੜੇ ਕਲੀਅਰ ਹੈ, ਪੰਜਾਬ ਦੀ ਜਨਤਾ ਨੇ ਬੜਾ ਕਲੀਅਰ ਵਰਡਿਕਟ ਦੇਣਾ ਹੈ। ਮੋਗਾ ਰੈਲੀ ਇੱਕ ਇੱਕ ਸ਼ੁਰੂਆਤ ਹੈ, ਇੱਕ ਤੂਫਾਨ ਦੀ ਸ਼ੁਰੂਆਤ ਹੈ। ਐਜਾ ਵੱਡਾ ਤੂਫਾਨ ਖੜਾ ਹੋਇਆ। ਅੱਜ ਹੀ ਦੇਖੋ ਤੁਸੀਂ ਡੇਰਾ ਬਾਬਾ ਨਾਨਕ ਆਏ ਹੈ। ਮੈਂ ਰਵੀ ਕਰਨ ਤੇ ਖੁਸ਼ਾਲਪੁਰ ਤੇ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ। ਐਡਾ ਵੱਡਾ ਮੋਟਰਸਾਈਕਲ ਦਾ ਰੋਡ ਸ਼ੋਅ ਅੱਜ ਤੱਕ ਨਹੀਂ, ਮੈਂ ਸੱਠ ਹਲਕਿਆਂ ਜਾ ਕੇ ਆਇਆ, ਐਡਾ ਵੱਡਾ ਨਹੀਂ ਹੋਇਆ ਜਿੰਨਾ ਇੱਥੇ ਹੈ, ਜਿੱਥੇ ਗ੍ਰਹਿ ਮੰਤਰੀ ਦਾ ਗੁੰਡਾਗਰਦੀ ਹੈ ਉੱਥੇ ਹੋਇਆ। ਆ ਕਲੀਅਰ ਸਬੂਤ ਹੈ ਕਿ ਲੋਕੀ ਬਦਲਾਅ ਚਾਹੁੰਦੇ ਆ, ਤੱਕ ਬਦਲਾਅ ਵੀ ਉਹ ਚਾਹੁੰਦੇ ਆ ਕਿ ਉਹ ਆਪਣੀ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ।
ਬਾਦਲ ਸਾਹਿਬ, ਪ- ਬਰਗਾੜੀ ਦੀ ਬੇਅਦਬੀ ਕਾਂਡ ਨੂੰ ਲੈ ਕੇ ਪਹਿਲਾਂ ਜਿੱਥੇ ਕਾਂਗਰਸੀ ਆਵਾਜ਼ ਉਠਾਉਂਦੇ ਰਹੇ, ਹੁਣ ਭਾਜਪਾ ਨੇ ਵੀ ਆਵਾਜ਼ ਉਠਾਉਣੀ ਸ਼ੁਰੂ ਕਰ ਦਿੱਤੀ। ਭਾਜਪਾ ਦੇ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਆਏਗੀ ਤਾਂ ਬੇਅਦਬੀ ਕਾਂਡ ਦੇ ਵਿੱਚ ਜਿਹੜੇ ਦੋਸ਼ੀ ਹੋਣਗੇ, ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ।
ਮੈਂ ਇਹ ਕਹਿਣਾ ਕਹਿਣਾ ਹੈ ਕਿ ਸਾਰੀਆਂ ਪਾਰਟੀਆਂ ਸਿਆਸਤ ਕਰ ਰਹੀਆਂ। ਮੈਂ ਪਹਿਲੇ ਵੀ ਕਿਹਾ ਸੀ, ਜਿਹੜੇ ਸਿਆਸਤ ਕਰਨਗੇ ਉਹਨਾਂ ਦਾ ਕੱਖ ਨਹੀਂ ਰਹੂਗਾ। ਨਾ ਕੈਪਟਨ ਦਾ ਰਿਹਾ, ਨਾ ਸੁੱਖੀ ਦਾ ਰਹਿਣਾ ਹੈ, ਨਾ ਨਵਜੋਤ ਸਿੱਧੂ ਦਾ ਰਹਿਣਾ, ਕਿਸੇ ਦਾ ਨਹੀਂ ਰਹਿਣਾ, ਸਾਰੇ ਤਬਾਹ ਹੋਣਗੇ। ਸਾਰੇ ਅਫਸਰਾਂ ਨੂੰ ਉਹਨਾਂ ਨੂੰ ਕਿਹਾ ਝੂਠਾ ਕੇਸ ਦਰਜ ਕਰੋ, ਸਾਰੇ ਕਹਿ ਗਏ ਅਸੀਂ ਨਹੀਂ ਕਰਦੇ ਝੂਠਾ ਕੇਸ। ਕਾਨੂੰਨ ਕਾਨੂੰਨ ਹੁੰਦਾ ਹੈ। ਆਹ ਸੋਚਦੇ ਆ ਕਿ ਹੁਣ ਹੋਮ ਮਿਨਿਸਟਰ ਹੈ, ਚੌਵੀ ਘੰਟੇ ਆਹੀ ਕੰਮ ਕਰਦੇ ਆ, ਬੁਲਾਉਂਦੇ ਆ ਅਫਸਰ ਨੂੰ, ਤੈਨੂੰ ਆਹ ਦੇ ਦਾਂਗੇ, ਪ੍ਰਮੋਸ਼ਨ ਦੇ ਦਾਂਗੇ, ਆਹ ਕਰ ਦਾਂਗੇ, ਕੇਸ ਰਜਿਸਟਰ ਕਰੋ ਝੂਠਾ। ਪਰ ਹੁਣ ਸਾਰੇ ਸਾਰੇ ਅਫਸਰ ਬਗਾਵਤ ਕਰ ਗਏ। ਉਹ ਕਹਿੰਦੇ ਹੁਣ ਤੁਹਾਡਾ ਗੁੰਡਾਗਰਦੀ ਰਾਜ ਨਹੀਂ ਚੱਲੂਗਾ। ਵੀਹ ਦਿਨ ਰਹਿ ਗਏ, ਪੰਦਰਾਂ ਦਿਨ ਹੀ ਰਹਿ ਗਏ, ਵੀਹ ਵੀ ਛੱਡੋ, ਪੰਦਰਾਂ ਦਿਨ ਰਹਿ ਗਏ ਤੇ ਹੁਣ ਗੁੰਡਾਗਰਦੀ ਰਾਜ ਖਤਮ। Thank you.
Gurdaspur ਤੋਂ ਲੱਕੀ ਦੀ ਰਿਪੋਰਟ, S M Z news.